ਵਧੀਆ, thank you ਤੁਹਾਡਾ, ਤੁਸੀਂ ਯਾਦ ਕਰਾਤਾ। ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ, ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਹੈ ਉਹ ਸਾਰੀ, ਉਹ ਤਾਂ ਟੀਵੀ ਤੇ ਵੀ ਬਾਕੀ ਆਉਣ ਲੱਗ ਗਿਆ ਸੀਗਾ ਵੀ ਜਿਹੜੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਉਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ, ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਾਣੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਹਾਅ ਖਵਾਈ ਆ ਉਹਨਾਂ ਤੇ ਉਹਦੇ ਵਿੱਚ। ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ, ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਹਾਂ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
ਜੀ, ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ, ਇਕੱਠੇ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੇ, ਕਿਵੇਂ ਜਿਵੇਂ ਕੱਲ ਸੁਨੀਲ ਜਾਖੜ ਨੇ ਵੀ ਪਾਇਆ ਹੈ ਵੀ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ।
ਇਸ ਮਸਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣ ਦੀ ਗੱਲ।
ਵੈਸੇ ਜੇ ਇਕੱਠੀਆਂ ਹੋ ਕੇ ਜਾ ਵੜਨ ਹੁੰਦਾ ਤਾਂ ਚੰਗਾ ਹੈ, ਪਰ ਸਾਡੀ ਬਦਕਿਸਮਤੀ ਹੈ, ਬਾਹਰਲੇ ਸੂਬਿਆਂ ਵਾਲੀਆਂ ਤਾਂ ਇਕੱਠੀਆਂ ਕੁੱਠੀਆਂ ਹੋ ਜਾਂਦੀਆਂ, ਪੰਜਾਬ ਵਾਲੀਆਂ ਨਹੀਂ ਹੁੰਦੀਆਂ, ਜਿੱਥੇ ਥੋੜ੍ਹਾ ਜਿਹਾ ਜ਼ਿਆਦਾ ਰੱਖਦੇ ਆ। ਚਲੋ ਮੈਂ ਕਹਿੰਦਾ ਇਕੱਠੀਆਂ ਹੋ ਕੇ ਜਾ ਵੜਨ ਤਾਂ ਵੀ ਵਧੀਆ, ਨਹੀਂ ਤੇ ਕੱਲੀ ਕੱਲੀ ਪਾਰਟੀ ਵੀ ਨੂੰ ਵੀ ਜਾਣਾ ਚਾਹੀਦਾ, ਸਾਰਿਆਂ ਨੂੰ ਕੱਲੀ ਕੱਲੀ ਨੂੰ ਵੀ ਜਾਣਾ ਚਾਹੀਦਾ।